ਚੰਡੀਗੜ੍ਹ ਜ਼ੀਰਕਪੁਰ ਹਾਈਵੇ ਦੇ ਉੱਪਰ ਹਰਿਆਣਾ ਰੋਡਵੇਜ਼ ਦੀ ਬੱਸ ਦਾ ਪਿਆ ਮੋਟਰਸਾਈਕਲ ਸਵਾਰ ਦੇ ਨਾਲ ਪੰਗਾ। ਜੀ ਹਾਂ, ਫਲਾਈਓਵਰ ਦੇ ਉੱਪਰ ਜਦ ਬਾਈਕ ਸਵਾਰ ਆਪਣੀ ਬੇਟੀ ਦੇ ਨਾਲ ਇੱਕ ਬਜ਼ੁਰਗ ਜਾ ਰਹੇ ਹੁੰਦੇ ਨੇ ਤੇ ਹਰਿਆਣਾ ਰੋਡਵੇਜ਼ ਦੀ ਬੱਸ ਵੱਲੋਂ ਉਸ ਨੂੰ ਸਾਈਡ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਦਾ ਵਿਵਾਦ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਬਾਈਕ ਚਾਲਕ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਨੂੰ ਥੋੜੀ ਜਿਹੀ ਥਾਂ ਦੇਵੇ ਅਤੇ ਪਾਸੇ ਹੋ ਕੇ ਬੱਸ ਚਲਾਏ, ਤੇ ਇੱਥੋਂ ਹੀ ਵਿਵਾਦ ਸ਼ੁਰੂ ਹੋ ਜਾਂਦਾ ਹੈ। ਬਾਈਕ ਸਵਾਰ ਦਾ ਕਹਿਣਾ ਹੈ ਕਿ ਬੱਸ ਚਾਲਕ, ਡਰਾਈਵਰ ਅਤੇ ਕੰਡਕਟਰ ਉਸ ਦੇ ਨਾਲ ਬਦਤਮੀਜ਼ੀ ਕਰਦੇ ਨੇ ਅਤੇ ਉਸ ਦੀ ਦਾੜ੍ਹੀ ਨੂੰ ਨੋਚ ਕੇ ਕੇਸਾਂ ਦੀ ਬੇਅਦਬੀ ਵੀ ਕਰਦੇ ਨੇ। ਬਾਈਕ ਸਵਾਰ ਵੱਲੋਂ ਗੰਭੀਰ ਆਰੋਪ ਜਿਹੜੇ ਨੇ ਹਰਿਆਣਾ ਰੋਡਵੇਜ਼ ਦੇ ਬੱਸ ਚਾਲਕ ਅਤੇ ਕੰਡਕਟਰ ਦੇ ਉੱਪਰ ਲਾਇਆ ਜਾ ਰਿਹਾ ਹੈ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ ਬਾਈਕ ਚਾਲਕ ਦੇ ਮੂੰਹੋਂ।
ਹੋਇਆ ਕੀ ਸੀ ਸਰ, ਮੈਂ ਆਪਣੀ ਬੇਟੀ ਨਾਲ ਨਾ ਯੂਨੀਵਰਸਿਟੀ ਜਾ ਰਿਹਾ ਸੀਗਾ ਜੀ ਚੰਡੀਗੜ੍ਹ, ਉਹਦੀ ਐਡਮਿਸ਼ਨ ਬਾਰੇ ਪਤਾ ਕਰਨ ਵਾਸਤੇ, ਤੇ ਹਰਿਆਣਾ ਰੋਡਵੇਜ਼ ਦੀ ਬੱਸ ਨੇ ਜਿਹੜਾ ਚੰਡੀਗੜ੍ਹ ਵਾਲਾ ਫਲਾਈਓਵਰ ਹੈ, ਚੰਡੀਗੜ੍ਹ ਸ਼ੁਰੂ ਹੋਣ ਤੋਂ ਪਹਿਲਾਂ ਰਮਾਡਾ ਦੇ ਸਾਹਮਣੇ ਵਾਲਾ ਫਲਾਈਓਵਰ, ਉੱਥੇ ਇਹਨਾਂ ਨੇ ਮੈਨੂੰ ਬੱਸ ਦੀ ਸਾਈਡ ਲਾ ਕੇ ਨੀਚੇ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਮੇਰੇ ਕੋਲ ਮੈਂ ਟੂ ਵੀਲਰ ਤੇ ਸੀਗਾ ਜੀ, ਮੋਟਰਸਾਈਕਲ ਤੇ, ਤੇ ਪਿੱਛੇ ਮੇਰੀ ਬੇਟੀ ਸੀਗੀ ਸੋਲਾਂ ਸਾਲ ਦੀ ਜੀ।
ਤੁਸੀਂ ਕਾਹਦੇ ਤੇ ਸੀਗੇ?
ਤੇ ਇਹਨਾਂ ਨੇ ਕੀ ਕੀਤਾ, ਉੱਥੇ ਮੇਰੇ ਕੋਲ ਜਗ੍ਹਾ ਵੀ ਨਹੀਂ ਸੀਗੀ, ਇਹਨਾਂ ਨੇ ਫੇਰ ਵੀ ਜੀ ਮੈਨੂੰ ਪੂਰਾ ਨਾ ਉਹ ਕੰਧ ਦੇ ਨਾਲ ਲਾ ਦਿੱਤਾ। ਤੇ ਜੇ ਮੈਂ ਕੰਡਕਟਰ ਨੂੰ ਪੁੱਛਿਆ ਵੀ ਤੁਸੀਂ ਆਪਣੀ ਬੱਸ ਇੱਧਰ ਕਿਉਂ ਲਾਈ ਜਾਏ, ਪਰਲੇ ਪਾਸੇ ਲਾ ਲਓ, ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਇੱਥੋਂ ਹੀ ਨਾ ਇਸੀ ਪੋਜੀਸ਼ਨ ਤੋਂ ਵੀ ਨੀਚੇ ਚਲੇ ਜਾ ਆਪਣਾ, ਤੂੰ ਨੀਚੇ ਜਾ ਕੇ ਮੋਟਰਸਾਈਕਲ ਚਲਾ। ਤੇ ਮੈਂ ਉਹਨੂੰ ਜੇ ਕਿਹਾ ਮੇਰੇ ਕੋਲ ਜਗ੍ਹਾ ਨਹੀਂ ਹੈ, ਤਾਂ ਉਹਨੇ ਜੀ ਰੋਕ ਕੇ ਗੱਡੀ ਮੇਰੇ ਨਾਲ ਗਾਲੀ ਗਲੋਚ ਕਰਨ ਦੀ ਕੋਸ਼ਿਸ਼ ਕੀਤੀ। ਜਦ ਮੈਂ ਮੋਟਰਸਾਈਕਲ ਤੋਂ ਉਹਨੂੰ ਰੋਕ ਕੇ ਕਿਹਾ ਵੀ ਤੂੰ ਇੱਥੇ ਬ- ਬੱਸ ਗਲਤ ਚਲਾ ਰਿਹਾ, ਮੈਨੂੰ ਨੀਚੇ ਦੇ ਰਿਹਾ ਬੱਸ ਦੇ, ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਸੜਕ ਦੇ ਪਰਲੇ ਬੰਨੇ ਆ ਜਾ। ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ ਜੀ। ਤੇ ਜਦ ਉਹਨੇ ਆ, ਅ, ਅ, ਸਾਡੀ ਹੱਥੋਂ ਪਾਈ ਹੋਈ ਜੀ, ਉਹਨੇ ਮੇਰੇ ਨਾਲ ਆਹ ਦਾੜ੍ਹੀ ਦੇ ਵਾਲ ਪੱਟੇ ਨੇ ਜੀ, ਆਹ ਦੇਖੋ, ਤੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਹੈ। ਤੇ ਮੈਨੂੰ ਕਹਿੰਦਾ ਕਹਿੰਦਾ ਸਰਦਾਰ ਤੇਰੇ ਨਾ ਮੈਂ ਬਾਰਾਂ ਵਜਾਵਾਂਗਾ। ਇਹ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਇਹ ਜਿਹੜੀ ਸਿੱਖੀ ਹੈ ਨਾ, ਇਹ ਸਿੱਖੀ ਦੀ ਇੱਜ਼ਤ ਕਿਸ ਤਰ੍ਹਾਂ ਕਰਨੀ ਹੈ। ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਜਿੰਨੇ ਵੀ ਬਾਹਰੋਂ ਆਉਂਦੇ, ਇਹਨਾਂ ਵਾਸਤੇ ਸਿੱਖਾਂ ਦੀ ਪੱਗਾਂ ਲਾਹਣਾ ਤੇ ਦਾੜ੍ਹੀਆਂ ਪੱਟਣਾ ਇੱਕ ਆਮ ਗੱਲ ਹੋ ਗਈ ਹੈ। ਤੇ ਮੈਂ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ ਵੀ ਜਿਹੜੇ ਇਹੋ ਜਿਹੇ ਅਨਸਰ ਹੈਗੇ ਨੇ, ਜਿਹੜੇ ਆਪਣਾ ਸਿੱਖ ਭਾਈਚਾਰੇ ਦੇ ਉੱਪਰ ਇਹ- ਇਹੋ ਜਿਹੇ ਦੋਸ਼ ਨੇ, ਮਤਲਬ ਇੱਕ ਕਲੰਕ ਨੇ ਇਹ, ਜਿਹੜੀ ਇਹੋ ਜਿਹੀ ਗੱਲਾਂ ਕਰਦੇ ਨੇ, ਦਾੜ੍ਹੀ ਪੱਟਤੀ, ਪੱਗ ਨੂੰ ਹੱਥ ਲਾ ਲਏ, ਇਹਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਸਖਤ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਤੇ ਬੱਸ ਦਾ ਜਿਹੜਾ ਕੰਡਕਟਰ ਹੈ ਉਹਦੇ ਉੱਪਰ ਤੇ ਡਰਾਈਵਰ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਜੀ। ਉਹੀ ਜੀ, ਜਦ ਮੈਂ ਉਹਨੂੰ ਬੱਸ ਪਰੇ ਕਰਨ ਨੂੰ ਕਿਹਾ ਤੇ ਉਹਨੇ ਐਕਚੁਅਲੀ ਮੈਨੂੰ ਸਾਰਾ ਹੀ ਬੱਸ ਦੇ ਨਾਲ ਲਾ ਤਿਆ ਸੀ ਕੰਧ ਦੇ ਨਾਲ, ਮੇਰੇ ਕੋਲ ਜਗ੍ਹਾ ਹੀ ਨਹੀਂ ਸੀਗੀ ਵੀ ਜਿੱਥੇ ਮੈਂ ਆਪਣੇ ਬੱਚੇ ਨੂੰ ਲੈ ਕੇ ਜਾਵਾਂ। ਉਹਨਾਂ ਨੇ ਅ, ਮੇਰਾ ਮੋਟਰਸਾਈਕਲ ਬਿਲਕੁਲ ਸਾਈਡ ਦੇ ਉੱਪਰ ਲਾ ਦਿੱਤਾ ਸੀਗਾ। ਉਸ ਕਰਕੇ ਜਦ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਇੱਧਰ ਦੱਬਣ ਦੀ ਕੋਸ਼ਿਸ਼ ਕਿਉਂ ਕਰ ਰਹੇ ਆ, ਉਸ ਦੇ ਬਾਵਜੂਦ ਉਹਨੇ ਗਾਲੀ ਗਲੋਚ ਸ਼ੁਰੂ ਕੀਤੀ ਹੈ ਜੀ।
ਕਿੰਨੇ ਜਾਣੇ ਸੀਗੇ?
ਅਸੀਂ ਤਾਂ ਦੋ ਹੀ ਸੀ, ਮੈਂ ਤੇ ਮੇਰੀ ਬੇਟੀ ਸੀ। ਬਾਕੀ ਕੰਡਕਟਰ ਤੇ ਡਰਾਈਵਰ ਨੇ ਜੀ।
ਹਾਥਾਪਾਈ ਕਿੰਨੇ ਜਾਣੇ ਨੇ?
ਕੰਡਕਟਰ ਨੇ ਮੇਰੀ ਦਾੜ੍ਹੀ ਪੱਟੀ ਆ, ਕੰਡਕਟਰ ਨੇ ਕੱਪੜੇ ਪਾੜੇ ਆ ਤੇ ਡਰਾਈਵਰ ਵੀ ਨਾਲ ਕਰ ਰਿਹਾ ਸੀ, ਕਹਿੰਦਾ ਇਹਨੂੰ ਉੱਪਰ ਖਿੱਚ, ਇਹਦੇ ਬਾਰਾਂ ਵਜਾਵਾਂਗੇ, ਆਹ ਕਰਾਂਗੇ, ਇਸ ਤਰ੍ਹਾਂ ਦੇ ਮਤਲਬ ਅ, ਸ਼ਬਦ ਜਿਹੜੇ ਸੀਗੇ ਉਹ ਯੂਜ਼ ਕਰ ਰਹੇ ਸੀ।
ਤਾਂ ਹੁਣ ਪੁਲਿਸ ਰਿਪੋਰਟ ਕਰਾ
ਪੁਲਿਸ ਰਿਪੋਰਟ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਸੀਗੀ, ਮੌਕੇ ਤੇ ਉੱਥੇ ਪੁਲਿਸ ਆਈ ਸੀਗੀ। ਹੁਣ ਜ਼ੀਰਕਪੁਰ ਥਾਣੇ ਦੇ ਵਿੱਚ ਆਏ ਆ, ਦੇਖਦੇ ਜੀ ਹੁਣ ਅੱਗੇ ਕੀ ਕਾਰਵਾਈ ਕਰਦੇ ਆ ਤੇ ਇੱਥੋਂ ਕੀ ਇਨਸਾਫ ਮਿਲਦਾ।
ਮੌ- ਮੌਕੇ ਤੋਂ ਜਿਹੜਾ ਅ, ਆਪਣਾ ਕੰਡਕਟਰ ਸੀ, ਉਹ ਫਰਾਰ ਹੋ ਗਿਆ ਜੀ।
ਮੌਕੇ ਤੋਂ ਕੰਡਕਟਰ ਭੱਜ ਗਿਆ ਜੀ, ਉਹ ਚਲੇ ਗਿਆ। ਡਰਾਈਵਰ ਅੰਦਰ ਇਹਨਾਂ ਨੇ ਬਿਠਾ ਕੇ ਰੱਖਿਆ ਤੇ ਦੱਸ ਰਹੇ ਨੇ ਵੀ ਕੰਡਕਟਰ ਵੀ ਆ ਜਾਏਗਾ। ਦੇਖਦੇ ਆ ਜੀ ਹੁਣ ਅੱਗੇ ਕੀ ਕਾਰਵਾਈ ਕਰਦੇ ਆ, ਕੀ ਅ, ਹੁੰਦਾ ਕੀ ਨਹੀਂ ਹੁੰਦਾ, ਇਹ ਤਾਂ ਹੁਣ ਪੁਲਿਸ ਦੇ ਜਾਂਚ ਦਾ ਵਿਸ਼ਾ ਹੈਗਾ।